ਕਨੇਡਾ ਦੇ ਸ਼ਹਿਰ ਬਰੈਂਪਟਨ ਵਿੱਚ ਹੋਏ ਸੜਕ ਹਾਦਸੇ ਵਿੱਚ ਬਟਾਲਾ ਨਜ਼ਦੀਕ ਪੈਂਦੇ ਪਿੰਡ ਸੁੱਖਾ ਚਿੜੜਾ ਦੀ ਇੱਕੀ ਸਾਲਾਂ ਲੜਕੀ ਦੀ ਮੌਤ ਹੋਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਇਸ ਸਬੰਧੀ ਮ੍ਰਿਤਕ ਲੜਕੀ ਦੇ ਚਾਚਾ ਨਰਿੰਦਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਮੇਰੀ ਭਤੀਜੀ ਲਖਵਿੰਦਰ ਕੌਰ ਕੋਮਲ ਇੱਕੀ ਪੁੱਤਰੀ ਬਲਵਿੰਦਰ ਸਿੰਘ ਵਾਸੀ ਪਿੰਡ ਸੁੱਖਾ ਚਿੜੜਾ ਜੋ ਕਿ ਕਰੀਬ ਦਸ ਮਹੀਨੇ ਪਹਿਲਾਂ ਹੀ ਕਨੇਡਾ ਪੜ੍ਹਾਈ ਕਰਨ ਗਈ ਸੀ। ਉਸਨੇ ਦੱਸਿਆ ਕਿ ਛੁੱਟੀਆਂ ਹੋਣ ਕਾਰਨ ਆਪਣੀਆਂ ਪੰਜ ਹੋਰਨਾਂ ਸਮੇਤ ਕੰਮ ਤੇ ਜਾ ਰਹੀਆਂ ਸਨ, ਜਿਸ ਗੱਡੀ ਤੇ ਸਵਾਰ ਸਨ ਉਹ ਕੰਟਰੋਲ ਤੋਂ ਬਾਹਰ ਹੋ ਕੇ ਦਰੱਖਤਾਂ ਨਾਲ ਟਕਰਾ ਗਈ, ਜਿਸ ਕਾਰਨ ਮੇਰੀ ਭਤੀਜੀ ਲਖਵਿੰਦਰ ਕੌਰ ਕੋਮਲ ਸਮੇਤ ਤਿੰਨ ਹੋਰ ਲੜਕੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਕਾਰ ਚਾਲਕ ਅਤੇ ਇੱਕ ਹੋਰ ਲੜਕੇ ਦੀ ਹਾਲਤ ਵੀ ਗੰਭੀਰ ਬਣੀ ਹੋਈ ਹੈ। ਇਸ ਮੰਦਭਾਗੀ ਘਟਨਾ ਦਾ ਜਦ ਹੀ ਪਤਾ ਲੱਗ ਤਾਂ ਪਿੰਡ ਵਿੱਚ ਸ਼ੋਕ ਦੀ ਲਹਿਰ ਫੈਲ ਗਈ। ਇਸ ਮੌਕੇ ਸਮਾਜ ਸੇਵੀ ਬਲਦੇਵ ਸਿੰਘ ਬੱਲਾ ਸੁੱਖ ਚਿੜਾ ਨੇ ਦੱਸਿਆ ਕਿ ਇਹ ਇੱਕ ਮਿਹਨਤੀ ਪਰਿਵਾਰ ਹੈ। ਮ੍ਰਿਤਕ ਲੜਕੀ ਦਾ ਪਿਤਾ ਦਿਹਾੜੀਦਾਰ ਹੈ। ਉਸਨੇ ਬਹੁਤ ਹੀ ਮਿਹਨਤ ਕਰਕੇ ਅਤੇ ਕੁਝ ਕਰਜ਼ਾ ਚੁੱਕ ਆਪਣੀ ਧੀ ਦਾ ਭਵਿੱਖ ਸਵਾਰਨ ਲਈ ਉਸ ਨੂੰ ਕਰੀਬ ਦਸ ਮਹੀਨੇ ਪਹਿਲਾਂ ਹੀ ਕਨੇਡਾ ਪੜ੍ਹਾਈ ਕਰਨ ਲਈ ਭੇਜਿਆ ਸੀ। ਅਜੇ ਸਿਰਫ ਦੋ ਹੀ ਸਮੈਸਟਰ ਕਲੀਅਰ ਹੋਏ ਸਨ ਕਿ ਇਹ ਭਾਣਾ ਵਰ
ਬਾਹਰ ਜਾਣਗੀਆਂ ਤੇ ਇਹਨਾਂ ਦੀ ਜ਼ਿੰਦਗੀ ਬਣ ਜਾਊਗੀ, ਪਰ ਪ੍ਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ।
ਪਿੰਡ ਦੇ ਵਿੱਚ ਪਰਿਵਾਰ ਦੀ ਗੱਲ ਕਰੀਏ ਤੇ ਕਿੰਨਾ ਕੁ ਇਸ ਵੇਲੇ ਦੁੱਖ ਦੀ ਘੜੀ ਹੈ, ਕਿੱਦਾਂ ਦਾ
ਇਸ ਤੋਂ ਵੱਡੀ ਕੋਈ ਇਹਦੇ ਬਹੁਤ ਜ਼ਿਆਦਾ ਦੁੱਖ ਦੀ ਘੜੀ ਹੈ। ਇਸ ਵੇਲੇ ਬਹੁਤ ਜ਼ਿਆਦਾ ਅ, ਜਿਹੜਾ ਮੁਸੀਬਤ ਦੇ ਵਿੱਚ ਪਰਿਵਾਰ ਵੀ ਤੇ ਸਾਰਾ ਪਿੰਡ ਵੀ ਆਪਣਾ ਜਿਹੜਾ ਇਸ ਵੇਲੇ ਦੁੱਖ ਦੇ ਤੇ ਇਤਨਾ ਵਾ ਕਿ ਦੇਖਿਆ ਨਹੀਂ ਜਾ ਰਿਹਾ। ਤੁਸੀਂ ਦੇਖ ਹੀ ਰਹੇ ਜੇ ਕਿੱਦਾਂ ਕਰਲਾਹਟ ਦੀਆਂ ਆਵਾਜ਼ਾਂ ਆ ਰਹੀਆਂ ਨੇ ਤੇ ਇਹ ਪਰਿਵਾਰ ਤੇ ਇਸ ਵੇਲੇ ਤੇ ਦੁੱਖਾਂ ਦਾ ਭਾਰ ਭਾਰ ਡਿੱਗਾ ਹੋਇਆ ਹੈ। ਇਹ ਦੁਖੀ ਪਰਿਵਾਰ।
ਸੁਨੇਹਾ ਕਿੱਦਾਂ ਮਿਲਿਆ, ਕੀ ਨਿਕਲਿਆ?
ਸੁਨੇਹਾ ਰਾਤ ਨੂੰ ਸਾਡੇ ਆਪਣਾ ਇਹਨਾਂ ਦੇ ਜਿਹੜੇ ਬਲਵਿੰਦਰ ਸਿੰਘ ਸੀ, ਇਹਨਾਂ ਦੇ ਛੋਟੇ ਭਾਈ ਨਰਿੰਦਰ ਸਿੰਘ ਹੈ, ਇਹਨਾਂ ਦੀ ਬੇਟੀ ਜਿਹੜੀ ਸੀ ਉਹ ਵੀ ਕਨੇਡਾ ਦੇ ਵਿੱਚ ਬਰੈਂਪਟਨ 'ਚ ਰਹਿੰਦੀ ਸੀ। ਉਸ ਨੂੰ ਆਪਣਾ ਮੈਸੇਜ ਮਿਲਿਆ ਵਾ ਕੋਈ ਦਸ ਆਪਣਾ ਟਾਈਮ ਤੋਂ ਪਤਾ ਲੱਗਾ ਕਿ ਤੁਹਾਡੀ ਲ- ਲੜਕੀ ਸਿਸਟਰ ਦੀ ਡੈ- ਆਪਣਾ ਡੈਥ ਹੋ ਐਕਸੀਡੈਂਟ ਹੋ ਗਿਆ। ਜਦੋਂ ਉਹ ਗੱਡੀ ਦੇ ਕੋਲ ਐਕਸੀਡੈਂਟ, ਦੋ ਘੰਟੇ ਉਹਨੂੰ ਉੱਥੇ ਜਾਣ ਤੇ ਲੱਗੇ ਆ ਜਿੱਥੇ ਐਕਸੀਡੈਂਟ ਹੋਇਆ ਸੀ, ਲੇਕਿਨ ਉੱਥੋਂ ਉਸ ਤੋਂ ਪਹਿਲਾਂ ਹੀ ਉਹਨਾਂ ਦੀਆਂ ਲਾਸ਼ਾਂ ਜਿਹੜੀਆਂ ਸੀ ਉਹ ਟੋਰਾਂਟੋ ਸ਼ਹਿਰ 'ਚ ਲੈ ਗਏ ਸੀ ਹੈਲੀਕਾਪਟਰ ਰਾਹੀਂ। ਇਸ ਕਰਕੇ ਆਪਣਾ ਇਹਨਾਂ ਦੀ ਲੜਕੀ ਨਰਿੰਦਰ ਸਿੰਘ ਦੀ ਬੇਟੀ ਤੋਂ ਹੀ ਪਤਾ ਲੱਗਿਆ ਕਿ ਇਹਨਾਂ ਦੇ ਬ੍ਰਦਰ ਦੀ ਲੜਕੀ ਦੀ ਡੈਥ ਹੋ ਗਈ ਹੈ, ਬਲਵਿੰਦਰ ਸਿੰਘ ਦੀ ਲੜਕੀ ਦੀ ਡੈਥ ਹੋ ਗਈ ਹੈ।